Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਵਿੱਚ ਆਏ ਦਿਨ ਹੀ ਗੁੰਡਾਗਰਦੀ ਅਤੇ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ, ਇਸੇ ਤਰ੍ਹਾਂ ਹੀ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਔਲਖ ਕਲਾਂ ਵਿੱਚ ਬੀਤੀ ਰਾਤ ਕੁਝ ਅਣਪਛਾਤਿਆਂ ਵੱਲੋਂ ਪਿੰਡ ਦੇ ਹੀ ਇੱਕ ਘਰ ਦੇ ਗੇਟ ਤੇ ਚਲਾਈਆਂ ਗਈਆਂ ਗੋਲੀਆਂ ਪਿੰਡ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਇੱਕ ਜਿੰਦਾ ਕਾਰਤੂਸ ਅਤੇ ਮੁਲਜ਼ਮਾਂ ਦੀ ਇੱਕ ਸਿਰ ਦੀ ਟੋਪੀ ਵੀ ਬਰਾਮਦ ਕੀਤੀ। ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਉੱਥੇ ਹੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਪੰਜਾਬ ਪ੍ਰੈਜ਼ੀਡੈਂਟ ਦਵਿੰਦਰ ਸਿੰਘ ਨੇ ਕਿਹਾ ਕਿ ਇਸ ਤਰ੍ਹਾਂ ਅਣਪਛਾਤਿਆਂ ਵੱਲੋਂ ਪਿੰਡ ਦੇ ਵਿੱਚ ਗੋਲੀਆਂ ਚਲਾਉਣੀਆਂ, ਜਿਸ ਦੇ ਨਾਲ ਪਿੰਡ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ ਤੇ ਜੇਕਰ ਪੰਜ ਦਿਨਾਂ ਦੇ ਵਿੱਚ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਨੂੰ ਪ੍ਰਦਰਸ਼ਨ ਕਰਨਾ ਪਵੇਗਾ। ਇਸ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਪੀੜਤ ਸਰਬਜੀਤ ਸਿੰਘ ਸ਼ੱਬੂ, ਡੇਰਿਆਂ ਦਾ ਮੌਜੂਦਾ ਸਰਪੰਚ ਯਕੀਨ ਸਿੰਘ, ਪਿੰਡ ਔਲਖ ਕਲਾਂ ਦਾ ਸਾਬਕਾ ਸਰਪੰਚ ਸਤਪਾਲ ਅਤੇ ਪਿੰਡ ਵਾਸੀ ਬਜ਼ੁਰਗ ਮਾਤਾ ਨੇ ਦੱਸਿਆ ਕਿ ਇਸੇ ਪਿੰਡ ਵਿੱਚ ਮੇਰਾ ਕਿਸੇ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ। ਉਸੇ ਰੰਜਿਸ਼ ਤਹਿਤ ਰਾਤ ਕਰੀਬ ਗਿਆਰਾਂ ਤੋਂ ਬਾਰਾਂ ਵਜੇ ਕੁਝ ਅਣਪਛਾਤਿਆਂ ਵੱਲੋਂ ਮੇਰੇ ਘਰ ਦੇ ਗੇਟ ਉੱਤੇ ਪਿਸਟਲ ਅਤੇ ਦੁਨਾਲੀ ਦੇ ਨਾਲ ਫਾਇਰ ਕੀਤੇ ਗਏ ਹਨ, ਜਿਸ ਨਾਲ ਮੇਰਾ ਪਰਿਵਾਰ ਸਹਿਮਿਆ ਹੋਇਆ ਹੈ। ਉੱਥੇ ਹੀ ਪਿੰਡ ਵਾਸੀ ਪਿੰਡ ਦੇ ਡੇਰਿਆਂ ਦੇ ਮੌਜੂਦਾ ਅਤੇ ਸਾਬਕਾ ਸਰਪੰਚ ਨੇ ਕਿਹਾ ਕਿ ਪਿੰਡ ਵਿੱਚ ਇਸ ਤਰ੍ਹਾਂ ਗੋਲੀਆਂ ਚੱਲਣੀਆਂ ਬਹੁਤ ਹੀ ਮਾੜੀ ਘਟਨਾ ਹੈ। ਇਸ ਨਾਲ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਦੋਂ ਇਸ ਬਾਰੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸੁਰਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੋ ਮੇਰੇ ਤੇ ਦੋਸ਼ ਲਗਾਏ ਜਾ ਰਹੇ ਹਨ ਉਹ ਗਲਤ ਹਨ। ਮੈਨੂੰ ਇਸ ਘਟਨਾ ਬਾਰੇ ਸਵੇਰੇ ਗਿਆਰਾਂ ਵਜੇ ਪਤਾ ਲੱਗਾ ਸੀ, ਕਿਉਂਕਿ ਇਸ ਪਰਿਵਾਰ ਵੱਲੋਂ ਪੰਚਾਇਤੀ ਜ਼ਮੀਨ ਉੱਤੇ ਕਬਜ਼ਾ ਕੀਤਾ ਹੋਇਆ ਹੈ ਤੇ ਉਸ ਨੂੰ ਨਵਾਂ ਮੋੜ ਦੇਣ ਲਈ ਉਹਨਾਂ ਵੱਲੋਂ ਮੇਰੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਹਨ। ਸਾਡੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜਦੋਂ ਇਸ ਘਟਨਾ ਬਾਰੇ ਹਰਚੋਵਾਲ ਦੇ ਚੌਂਕੀ ਇੰਚਾਰਜ ਸਵਰਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡ ਔਲਖ ਕਲਾਂ ਵਿੱਚ ਬੀਤੀ ਰਾਤ ਗੋਲੀ ਚੱਲਣ ਬਾਰੇ ਸਾਨੂੰ ਪਤਾ ਲੱਗਾ ਸੀ ਤੇ ਮੌਕੇ ਤੇ ਜਾ ਕੇ ਅਸੀਂ ਉੱਥੋਂ ਇੱਕ ਜਿੰਦਾ ਕਾਰਤੂਸ ਅਤੇ ਗੋਲੀ ਚਲਾਉਣ ਵਾਲੇ ਅਣਪਛਾਤਿਆਂ ਦੀ ਇੱਕ ਸਿਰ ਦੀ ਟੋਪੀ ਬਰਾਮਦ ਕੀਤੀ ਹੈ। ਉਹਨਾਂ ਕਿਹਾ ਕਿ ਸਾਡੀ ਤਫ਼ਤੀਸ਼ ਚੱਲ ਰਹੀ ਹੈ, ਬਾਕੀ ਇਹਨਾਂ ਦਾ ਕੋਈ ਜ਼ਮੀਨੀ ਵਿਵਾਦ ਵੀ ਚੱਲ ਰਿਹਾ, ਅਸੀਂ ਬਰੀਕੀ ਨਾਲ ਛਾਨਬੀਨ ਕਰ ਰਹੇ ਹਾਂ, ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਾਮ ਮੇਰਾ ਸਰਬਜੀਤ ਸਿੰਘ ਸ਼ੱਬੂ, ਪਿੰਡ ਔਲਖ ਖੁਰਦ ਜੀ।
ਹਾਂਜੀ, ਕਿਹੜਾ ਪਿੰਡ ਕਿਹੜਾ? ਕੀ ਗੱਲ ਹੋਈ ਹੈ, ਮਸਲਾ ਕੀ ਹੈ?
ਸਰ, ਅਸੀਂ ਕੋਈ ਸੁੱਤੇ ਪਏ ਹਾਂ, ਰਾਤ ਸਾਢੇ ਕੁ ਬਾਰਾਂ ਵਜੇ ਦੀ ਗੱਲ ਆ ਤੇ ਖੜਾਕ ਆਇਆ ਵਾ ਬਹੁਤ ਜ਼ੋਰ ਦੀ।
ਜੀ। ਹੂੰ।
ਮੈਂ ਉੱਠਿਆ ਵਾ ਤਾਂ ਮੈਂ ਆਪਣੇ ਬ੍ਰਦਰ ਨੂੰ ਜਗਾਇਆ ਵਾ ਤੇ ਉਹਨੂੰ ਮੈਂ ਕਿਹਾ ਖੜਕਾ ਬੜੀ ਜ਼ੋਰ ਦੀ ਆਇਆ ਬਾਹਰ, ਜਿੱਦਾਂ ਕਿਤੇ ਕੋਈ ਪਟਾਕਾ ਪਟੂਕਾ ਚੱਲਦਾ। ਅਜੇ ਗੱਲ ਕਰਨੀ ਟਾਈਮ ਬ੍ਰਦਰ ਮੇਰਾ ਉੱਠਿਆ ਵਾ ਤੇ ਉਹ ਪਰਨਾ ਡਿਆ ਬੰਨਣ ਤੇ ਇੱਕ ਫਾਇਰ ਵੱਜਦਾ ਸਾਡੇ ਗੇਟ ਨਾਲ ਫੇਰ।
ਓਨੇ ਚਿਰ ਨੂੰ ਅਸੀਂ ਇਧਰੋਂ ਟਿੱਪਰ ਚੱਲਣ ਡਏ ਆ, ਜਿਹੜਾ ਰੋਡ ਬਣ ਡਿਆ ਇੱਥੇ ਮਿੱਟੀ ਜਾਂਦੀ ਆ, ਉੱਤੋਂ ਟਿੱਪਰ ਆਉਣ ਡੇ ਤੇ ਮੈਂ ਕਿਹਾ ਚਾਨਣ ਆ, ਬਾਹਰ ਬਾਹਰ ਨਿਕਲੀਏ। ਅਸੀਂ ਗੇਟ ਦੇ ਅਗਾੜੀ ਆਏ, ਛੋਟਾ ਦਰਵਾਜ਼ਾ ਖੋਲ੍ਹਿਆ ਵਾ ਤੇ ਰਾਜੂ ਪ੍ਰਧਾਨ ਜਿਹੜੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵਾਲੇ, ਇਹਨਾਂ ਦਾ ਗੇਟ ਆ ਵੇਖੋ ਨਾਲ ਹੀ ਕੋਈ ਪੰਜ ਸੱਤ ਦਸ ਕਰਮ ਤੇ ਇੱਥੋਂ ਉਹਨਾਂ ਮੋਟਰਸਾਈਕਲ ਘੁਮਾਇਆ ਤੇ ਹਵਾਈ ਫਾਇਰ ਕੀਤਾ ਵਾ। ਉਸ ਤੋਂ ਬਾਅਦ ਉਹ ਇੱਥੇ ਆ ਜਾਂਦੇ ਆ ਗੇਟ ਦੇ ਅਗਾੜੀ ਤੇ ਅਸੀਂ ਭੱਜ ਕੇ ਗੇਟ ਬੰਦ ਕੀਤਾ ਤੇ ਉਹਨਾਂ ਨੇ ਸਿੱਧਾ ਫਾਇਰ ਮਾਰਿਆ ਸਾਡੇ ਵੱਲ ਨੂੰ, ਜਿਹੜਾ ਸਾਡੇ ਗੇਟ ਤੇ ਵੱਜਾ ਵਾ।
ਕਿਹੜੀ ਹੈਗੀ ਸੀ?
ਹਾਂਜੀ, ਇੱਕ ਸਰ ਪਿਸਤੌਲ ਸੀ ਤੇ ਇੱਕ ਰਫਲ ਸੀ, ਮਤਲਬ ਜਿੱਦਾਂ ਬਾਰਾਂ ਬੋਰ ਦਾ।
ਕਿਹੜੀ ਚੀਜ਼ ਦਾ ਫਾਇਰ ਹੋਇਆ?
ਇੱਕ ਖੋਲ ਵੀ ਇੱਥੇ ਬਰਾਮਦ ਹੋਇਆ, ਪੁਲਿਸ ਲੈ ਕੇ ਗਈ ਰਾਤ। ਅਸੀਂ ਇੱਕ ਸੌ ਬਾਰਾਂ ਤੇ ਫਿਰ ਫੋਨ ਲਾਇਆ ਇਹ ਤੇ ਮੁਲਾਜ਼ਮ ਆਏ ਰਾਤ ਤੇ ਇੱਕ ਖੋਲ ਬਰਾਮਦ ਹੋਇਆ, ਇੱਕ ਟੋਪੀ ਡਿੱਗੀ ਆ ਉਹਨਾਂ ਦੀ ਘਰ ਤੋਂ ਅਗਲੇ ਬੰਨੇ ਤੇ ਇੱਕ ਫਾਇਰ ਜਿਹੜਾ ਵਾ ਉਹ ਕੋਈ ਆਪਣਾ ਘਰ ਤੋਂ ਕੋਈ ਚਾਰ ਪੰਜ ਕਿਲੋਮੀਟਰ ਅਗਲੇ ਪੰਜ ਕੁ ਕਰਮ ਅੱਗੇ ਹੋਇਆ ਵਾ, ਮਤਲਬ ਉਹ ਵੀ ਹਵਾਈ ਫਾਇਰ ਹੋਇਆ ਤੇ ਤਿੰਨ ਫਾਇਰ ਜਿਹੜੇ ਸਾਡੇ ਗੇਟ 'ਚ ਮਾਰੇ ਸਿੱਧੇ ਹੀ।
ਕਿਸੇ ਦੀ ਪਛਾਣ ਹੋਈ?
ਨਹੀਂ, ਪਹਿਚਾਣ ਨਹੀਂ, ਉਹਨਾਂ ਮੂੰਹ ਬੱਧੇ ਸੀ।
ਇਹਨਾਂ ਰੰਜਿਸ਼ ਤੁਹਾਡੀ ਕੋਈ?
ਰੰਜਿਸ਼ ਸਾਡੀ ਜੀ ਤਿੰਨ ਤੇ ਢਾਈ ਤਿੰਨ ਸਾਲ ਤੋਂ ਸਾਡੀ ਚੱਲਦੀ ਆ। ਬਲਜੀਤ ਸਿੰਘ ਬੱਲੀ ਆ ਵੱਡੇ ਔਲਖਾਂ ਦਾ, ਇੱਕ ਸੁਖਵਿੰਦਰ ਬਾਬਾ ਵਾ, ਇੱਕ ਉਹਦਾ ਬ੍ਰਦਰ ਆ ਪ੍ਰੇਮਾ ਫੌਜੀ, ਇੱਕ ਆ ਸੀਤੂ ਆ ਜੀ ਜਿਹੜਾ ਹੁਣ ਮੁੜਿਆ ਬਲੋਚਾਂ ਦਾ ਸਰਪੰਚ ਬਣਿਆ ਵਾ। ਇਹਨਾਂ ਨਾਲ ਹੀ ਆ ਜੀ ਪੁਰਾਣੇ ਝਗੜੇ ਚੱਲਣ ਡਏ ਆ ਤੇ ਹੁਣ ਵੀ ਸਾਡਾ ਇੱਥੇ ਥਾਂ ਦਾ ਥੋੜਾ ਉਹਨਾਂ ਨਾਲ ਚੱਲਣ ਡਿਆ ਸੀ ਤੇ ਇਹੋ ਚੱਕਰ ਸੀ ਤੇ ਰੰਜਿਸ਼ ਇਹੀ ਆ ਵੀ ਉਹਨਾਂ ਹੀ ਕੰਮ ਕਰਵਾਇਆ ਏ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੋਈ ਆ ਦੋ ਸਾਲ ਦੇ ਵਿੱਚ ਤਿੰਨ ਵਾਰ ਵਾਰਦਾਤਾਂ ਹੋਈਆਂ, ਦੋ ਵਾਰਦਾਤਾਂ ਪਹਿਲਾਂ ਵੀ ਹੋਈਆਂ ਵਾ ਤੇ ਇਸੇ ਜਗ੍ਹਾ ਤੇ ਫਾਇਰ ਵੱਜੇ ਆ ਤਾਂ ਸਾਡੀ ਕੋਈ ਮਤਲਬ ਕਿਸੇ ਨੇ ਦਰਖਾਸਤ ਵੀ ਦਿੱਤੀ ਉਦੋਂ, ਕਹਿੰਦੇ ਸਾਨੂੰ ਕੋਈ ਬੰਦਾ ਮਿਲੂ ਦੱਸਿਓ, ਅਸੀਂ ਉੱਤੇ ਪਰਚਾ ਕਰਾਂਗੇ। ਹੁਣ ਉਹਨਾਂ ਨੇ ਮਤਲਬ ਅੱਜ ਲਿਖ ਕੇ ਖੜਿਆ ਵਾ ਵੀ ਨਹੀਂ, ਅਸੀਂ ਮਤਲਬ ਜੋ ਵੀ ਆ ਤੁਹਾਨੂੰ ਇਨਸਾਫ ਦਿਵਾਵਾਂਗੇ।
ਮੌਕੇ ਤੇ ਆਈ ਪੁਲਿਸ?
ਹਾਂਜੀ, ਇੱਕ ਸੌ ਬਾਰਾਂ ਤੇ ਫੋਨ ਲਾਇਆ, ਇੱਕ ਵਾਰੀ ਰਾਤ ਆਈ ਸੀ, ਸਵੇਰੇ ਫਿਰ ਚੌਂਕੀ ਇੰਚਾਰਜ ਆਇਆ, ਇੱਕ ਨਹੀਂ ਉਹ ਲੈ ਪੁੱਛ ਕੇ ਗਿਆ, ਫਿਰ ਐਸਐਚਓ ਸਾਹਿਬ ਆਏ ਸ੍ਰੀ ਹਰਗੋਬਿੰਦਪੁਰ ਤੋਂ। ਹਾਂਜੀ, ਉਹ ਵੀ
ਕੀ ਮੰਗ ਕੀ ਕਿਹਾ ਉਹਨਾਂ ਨੇ ਕੀ
ਅਸੀਂ ਉਹਨਾਂ ਨੂੰ ਇਹੋ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਪਹਿਲਾਂ ਵੀ ਇੱਥੇ ਇੱਕ ਚੌਂਕੀ ਇੰਚਾਰਜ ਸੀ, ਉਦੋਂ ਉਹਨੂੰ ਵੀ ਅਸੀਂ ਦਰਖਾਸਤ ਦਿੱਤੀ, ਉਦੋਂ ਸਾਡਾ ਕੋਈ ਨਹੀਂ ਮਤਲਬ ਬਣਿਆ। ਉਹ ਤੋਂ ਪਹਿਲਾਂ ਵੀ ਇੱਕ ਵਾਰੀ ਮਤਲਬ ਤਿੰਨ ਕੁ ਸਾਲ ਪਹਿਲਾਂ ਇੱਕ ਫਾਇਰ ਹੋਇਆ ਸਾਡੇ ਗੇਟ ਅਗਾੜੀ ਇਹੋ ਜਗ੍ਹਾ ਤੇ, ਉਦੋਂ ਵੀ ਨਹੀਂ ਕੋਈ ਗੱਲ। ਹੁਣ ਪੰਜ ਫਾਇਰ ਹੋਏ, ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਜੇ ਅਸੀਂ ਗੇਟ ਨਹੀਂ ਬੰਦ ਕਰਦੇ, ਬ੍ਰਦਰ ਮੇਰਾ ਅੰਦਰ ਨੂੰ ਨਹੀਂ ਖਿੱਚਦਾ ਤਾਂ ਮਤਲਬ ਸਾਡੇ ਇੱਥੇ ਕਿਸੇ ਨਾ ਕਿਸੇ ਦੀ ਜਾਨ ਵੀ ਜਾ ਸਕਦੀ।
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਪੰਜਾਬ ਦਾ ਮੈਂ। ਦੇਖੋ, ਇਹ ਤੇ ਸਰਕਾਰ ਦੀ ਤੇ ਵੱਡੀ ਨਲਾਇਕੀ ਕਹਿ ਸਕਦੇ ਆ ਤੇ ਗੁੰਡਾਗਰਦੀ ਜਿਹੜੀ ਆ ਉਹ ਦਿਨ ਦੀ ਵੀ ਚੱਲਣ ਡਈ ਆ। ਜਿਹੜੇ ਬੰਦਿਆਂ ਨੇ ਵੀ ਇਹ ਸਾਜ਼ਿਸ਼ ਰਚੀ ਆ, ਉਹ ਬੰਦਿਆਂ ਕੋਈ ਵੀ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ। ਅਸੀਂ ਆਪਣੇ ਤੌਰ ਤੇ ਵੀ ਬੰਦਿਆਂ ਦੀ ਛਾਣਬੀਣ ਕਰਨ ਡਏ ਆ ਵੀ ਕਿਹੜੇ ਬੰਦੇ ਜਿਹੜੇ ਆ ਰਾਤ ਕਿੰਨੇ ਹਾਇਰ ਕੀਤੇ ਤੇ ਕਿੰਨੇ ਆਣ ਕੇ ਗੋਲੀ ਚਲਾਈ ਆ। ਗੋਲੀ ਜਿਹੜੀ ਇਹ ਜਦੋਂ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਤੇ ਇਹਨੇ ਮੈਨੂੰ ਫੋਨ ਕੀਤਾ ਇਹਨੇ ਮੁੰਡੇ ਨੇ, ਮੈਂ ਸੁੱਤਾ ਸੀ, ਇਹਦਾ ਫੋਨ ਵੱਜਿਆ ਤੇ ਮੈਂ ਦਵਾ ਦਵ ਫੱਬੜੇ ਉੱਠਿਆ, ਮੇਰਾ ਨੰਬਰ ਵੇਖਿਆ ਕਿਉਂਕਿ ਮੇਰੀ ਜਥੇਬੰਦੀ ਦਾ ਯੂਥ ਦਾ ਆਗੂ ਵੀ ਆ। ਮੈਂ ਕਿਹਾ ਕੋਈ ਪਤਾ ਨਹੀਂ ਕੀ ਗੱਲ ਹੋਈ। ਮੈਨੂੰ ਕਹਿੰਦਾ ਅਹ ਵੀਰ ਮੇਰੇ ਗੇਟ ਗਾੜੀ ਕਿਸੇ ਨੇ ਗੋਲੀ ਚਲਾਤੀ ਆਣ ਕੇ ਤੇ ਮੈਂ ਬੜੇ ਜ਼ੋਰ ਨਾਲ ਬਚਿਆ। ਮੈਂ ਦੌੜ ਕੇ ਬਾਹਰ ਨਿਕਲਿਆ, ਦਵਾ ਦਵ ਗੇਟ ਖੋਲ੍ਹਿਆ ਆਪਣਾ। ਫਿਰ ਇੱਥੇ ਅਸੀਂ ਇਕੱਠੇ ਹੋਏ ਤੇ ਇਹਨੇ ਮੈਨੂੰ ਦੱਸਿਆ ਵੀ ਪਹਿਲਾਂ ਜਦੋਂ ਅਹ, ਦੋ ਫਾਇਰ ਵੱਜੇ ਆ ਤੇ ਮੈਂ ਉੱਠਿਆ, ਮੈਂ ਆਪਣੇ ਘਰਦਿਆਂ ਨੂੰ ਉਠਾਲਿਆ ਪਹਿਲੇ ਫਾਇਰ ਤੋਂ, ਦੂਜੇ ਮੇਰੇ ਠਾਲਦਿਆਂ ਠਾਲਦਿਆਂ ਦੂਜਾ ਫਾਇਰ ਹੀ ਵੱਜ ਗਿਆ। ਫਿਰ ਕਹਿੰਦਾ ਅਸੀਂ ਆਣ ਕੇ ਛੋਟਾ ਗੇਟ ਖੋਲ੍ਹਿਆ, ਛੋਟਾ ਗੇਟ ਖੋਲ੍ਹ ਕੇ ਜਿਵੇਂ ਟਰੱਕ ਦੀ ਲਾਈਟ ਵੱਜੀ ਤੇ ਤੁਹਾਡੇ ਵਾਲੇ ਗੇਟ ਤੋਂ ਜਦੋਂ ਉਹ ਘੁੰਮੇ ਤੇ ਉਹਨਾਂ ਉੱਥੇ ਫਾਇਰ ਕੀਤਾ ਇੱਕ। ਅਸੀਂ ਫਿਰ ਅੰਦਰ ਪਤਾ ਲੱਗ ਗਿਆ ਵੀ ਇਹਨਾਂ ਕੋਲ ਹਥਿਆਰਾਂ ਵਾਲੇ ਬੰਦੇ ਹੋਈ ਆ। ਇਹ ਅੰਦਰ ਅਸੀਂ ਦੌੜ ਕੇ ਦਵਾ ਦਾ ਆਪਣੇ ਜਿੰਨੇ ਚਿਰ ਨੂੰ ਗੇਟ ਨੂੰ ਚੜੇ, ਓਨੇ ਚਿਰ ਨੂੰ ਉਹਨਾਂ ਮੋਟਰਸਾਈਕਲ ਘੁਮਾ ਕੇ ਅਜੇ ਇਹ ਅੰਦਰ ਵੜ- ਮੈਂ ਆਪਣੇ ਵੜ ਨਹੀਂ ਰਹੇ ਆ। ਇੱਕ ਅੱਧਾ ਜਣਾ ਭਾਵੇਂ ਹੋ ਸਕਦਾ ਉਹਨਾਂ ਦੇ ਕਾਬੂ ਵੀ ਆਉਂਦਾ। ਦਵਾ ਦਾ ਉਹਨਾਂ ਜਿਹੜਾ ਇਹਦਾ ਵੱਡਾ ਬ੍ਰਦਰ ਉਹਨੇ ਖਿੱਚ ਕੇ ਅੰਦਰ ਨੂੰ ਕੀਤੇ ਆ ਤੇ ਗੇਟ ਵਿੱਚ ਬੰਦ ਹੀ ਕਰਨ ਡਿਆ ਤੇ ਓਨੇ ਚਿਰ ਨੂੰ ਉਹਨਾਂ ਠਾਹ ਜਿਹੜਾ ਉਹਦੇ ਛੋਟੇ ਗੇਟ ਵੱਲੋਂ ਗੋਲੀ ਮਾਰਤੀ, ਉਹ ਵੀ ਉਹ ਨਿਸ਼ਾਨ ਉੱਥੇ ਲੱਗਾ। ਇਹ ਤੋਂ ਵੱਡੀ ਮੈਂ ਕਹਿੰਦਾ ਕੀ ਹੋ ਸਕਦੀ ਹੈ ਵੀ ਕੋਈ ਬੰਦਾ ਰਾਤ ਸੁੱਤਾ ਆਪਣੇ ਘਰ ਸੌ ਆਪਣੇ ਘਰ ਸੌਂ ਨਹੀਂ ਸਕਦਾ ਕੋਈ। ਕਿਸੇ ਨੂੰ ਹਰਾਸਮੈਂਟ ਕਰਨਾ, ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ ਕਿ ਤੂੰ ਕੱਲ ਨੂੰ ਅਹ, ਹੋਰ ਕਿਸੇ ਗੱਲ 'ਚ ਜਾਂ ਗੱਲ ਇੱਥੇ ਹੁਣ ਮੰਨ ਲਾ ਪਿੰਡਾਂ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ, ਪਰ ਇਦਾਂ ਨਹੀਂ ਕਦੀ ਹੁੰਦੀ ਕਿ ਆਹ ਜਿਹੀਆਂ ਨਲਾਇਕੀਆਂ ਕਿਸੇ ਦੇ ਗੇਟਾਂ ਦੇ ਅਗੜੀ ਰਾਤ ਗੋਲੀਆਂ ਮਰਾਓ ਜਾਂ ਕਿਸੇ ਨੂੰ ਰਾਹ ਜਾਂਦੇ ਨੂੰ ਗੋਲੀ ਮਰਵਾ ਦਿਓ। ਇਹ ਬਹੁਤ ਵੱਡੀ ਮੈਂ ਤੇ ਕਹਿੰਦਾ ਸਰਕਾਰ ਦੀ ਵੀ ਨਲਾਇਕੀ ਆ ਤੇ ਜਿਹੜੇ ਬੰਦਿਆਂ ਨੇ ਕੰਮ ਕੀਤਾ, ਜਿਹੜੇ ਬੰਦਿਆਂ ਨੇ ਕੀਤਾ ਤੇ ਜਿਹਨਾਂ ਨੇ ਕਰਵਾਇਆ, ਉਹ ਲਗਭਗ ਨੱਬੇ ਪਰਸੈਂਟ ਸਾਨੂੰ ਉੱਦਾਂ ਪਤਾ ਵੀ ਇਹ ਕਿਹੜੇ ਕਿਹੜੇ ਬੰਦਿਆਂ ਨੇ ਕਰਵਾਇਆ ਤੇ ਕਿਹੜੇ ਨੇ ਕੀਤਾ। ਥੋੜਾ ਬਹੁਤਾ ਚਾਨਣਾ ਆਉਣ ਵਾਲਾ ਵਾ। ਉਹ ਜਿਵੇਂ ਜਿਵੇਂ ਅਸੀਂ ਵੀ ਗਏ ਆ ਆਪਣਾ ਜ਼ੋਰ ਲਾਉਣ, ਜਿਵੇਂ ਜਿਵੇਂ ਅੱਜ ਮੈਂ ਐਸਪੀ ਸਾਹਿਬ ਨੂੰ ਵੀ ਮਿਲਿਆ ਕਿਉਂਕਿ ਐਸਐਸਪੀ ਸਾਹਿਬ ਹੈ ਨਹੀਂ, ਡੀਆਈਜੀ ਸਾਹਿਬ ਨੂੰ ਵੀ ਮਿਲ ਕੇ ਆਇਆ ਅੰਮ੍ਰਿਤਸਰ, ਉਹਨਾਂ ਨੇ ਵੀ ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਹੈ ਗੱਲ ਕਿ ਜਿਹੜਾ ਇਹ ਗੁੰਡਾ ਰਾਜ ਚੱਲਣ ਡਿਆ ਇਹਨੂੰ ਠੱਲ ਪਾਈ ਜਾਵੇ। ਇਹ ਕਰਕੇ ਲਗਭਗ ਦੋ ਵਾਰੀ ਮੇਰੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਚਓ ਨੇ ਵੀ ਕਿਹਾ, ਉਹ ਵੀ ਕਹਿੰਦੇ ਵੀ ਅਸੀਂ ਟੀਮਾਂ ਛੱਡੀਆਂ ਵਾ, ਸਾਰੇ ਕੈਮਰੇ ਚੈੱਕ ਕਰਨ ਡਏ ਆ, ਅਸੀਂ ਜਿਹੜਾ ਨਿਆਂ ਵਾ ਜ਼ਰੂਰ ਦਵਾਵਾਂਗੇ। ਅਸੀਂ ਦੋ ਚਾਰ ਦਿਨ ਦੇਖਣਾ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜੇ ਸਾਨੂੰ ਨਿਆਂ ਨਾ ਮਿਲਿਆ ਤੇ ਅਸੀਂ ਇੱਥੇ ਹਰਚੋਵਾਲ ਚੌਂਕ ਜਾਂ ਕੋਈ ਹੋਰ ਚੌਂਕ ਬਵਾਂਗੇ, ਬਹਿ ਕੇ ਓਨਾ ਚਿਰ ਅਸੀਂ ਆਪਣੇ ਜਿੰਨਾ ਚਿਰ ਸਾਡੇ ਨਿਆਂ ਨਹੀਂ ਮਿਲਦਾ ਓਨਾ ਚਿਰ ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ, ਕਿਉਂਕਿ ਇਹ ਦੋ ਤਿੰਨ ਸਾਲ ਹੋ ਗਏ ਆ, ਹਰ ਸਾਲ ਹੀ ਗੋਲੀ ਚਲਾ ਦਿਓ, ਹਰ ਸਾਲ ਗੋਲੀ ਚਲਾ ਦਿਓ। ਇੱਕ ਅੱਜ ਇਹਦੇ ਬੂਹੇ ਗਾੜੀ ਚੱਲੀ ਆ, ਕੱਲ ਹੋਰ ਕਿਸੇ ਦੇ ਚੱਲੂਗੀ, ਪਰਸੋਂ ਹੋਰ ਕਿਸੇ ਦੇ ਚੱਲੂਗੀ। ਇਹ ਤੇ ਫਿਰ ਗੁੰਮਰਾਹ ਕਰਨ ਵਾਲੀ ਗੱਲ ਆ ਵੀ ਅਸੀਂ ਘਰਾਂ 'ਚ ਬਵਾਂਗੇ।
ਔਰ ਪ੍ਰਧਾਨ ਜੀ, ਪਿੰਡ ਦਾ ਮਾਹੌਲ ਕਿਸ ਤਰ੍ਹਾਂ ਲੱਗ ਰਿਹਾ?
ਪਿੰਡ ਦਾ ਮਾਹੌਲ ਬਿਲਕੁਲ ਡਰਿਆ ਹੋਇਆ ਜੀ। ਜਿਹੜੇ ਲਾਗੇ ਲਾਗੇ ਦੇ ਲੋਕ ਆ ਸਾਰੇ ਸਹਿਮੇ ਆ ਵੀ ਸੁੱਤੇ ਪਿਆਂ ਨੂੰ ਕਿਸੇ ਨੇ ਬੂਹੇ ਗਾੜੀ ਬੂਹੇ ਇੱਕ ਤੇ ਹੁੰਦਾ ਨਾ ਹਵਾਈ ਫਾਇਰ ਕਰਕੇ ਚੱਲ ਜਾਣਾ, ਇੱਕ ਕਿਸੇ ਦੇ ਗੇਟ ਦੇ ਵਿੱਚ ਸਿੱਧਾ ਫਾਇਰ ਮਾਰਨਾ, ਇਹਦਾ ਮਤਲਬ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਉਹਨਾਂ ਨੇ, ਕੋਈ ਕਸਰ ਨਹੀਂ ਛੱਡੀ ਵੀ ਜਦੋਂ ਇਹ ਬੰਦਾ ਨਿਕਲੂਗਾ, ਜੇ ਗੇਟ ਦਾ ਨਹੀਂ ਨਿਕਲਦਾ ਉਸ ਵੇਲੇ ਢਾਹ ਲਓ ਉਹਨੂੰ। ਇਹ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਬੰਦੇ ਸਾਨੂੰ ਦੋ ਚਾਰ ਦਿਨਾਂ ਦੇ ਵਿੱਚ ਲੱਭ ਕੇ ਦਿਓ ਕਿੱਥੇ ਆ।
ਤੁਹਾਨੂੰ ਪਤਾ ਵਾ ਕਿਉਂਕਿ ਸੌ ਪਰਸੈਂਟ ਜਿਹੜਾ ਲਗਭਗ ਪੁਲਿਸ ਨੂੰ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਇਹ ਕੰਮ ਕਰ ਸਕਦਾ। ਜਦੋਂ ਕਿਸੇ ਦਾ ਬਟੂਆ ਚੋਰੀ ਹੋਵੇ ਨਾ, ਤੇ ਪੁਲਿਸ ਵਾਲੇ ਇੱਕ ਦੂਜੇ ਨੂੰ ਪੁੱਛਣ ਲੱਗ ਪੈਂਦੇ ਵੀ ਆਹ ਪੁੱਛਿਆ ਇਲਾਕੇ 'ਚ ਕਿਹੜਾ ਕਿਹਨੇ ਕੀਤਾ ਚੋਰੀ। ਸਭ ਪਤਾ ਪੁਲਿਸ ਨੂੰ ਵੀ ਕਿਹੜਾ ਬੰਦਾ ਇੱਥੇ ਗੋਲੀ ਚਲਾਉਣ ਵਾਲਾ ਲਾਗੇ ਲੱਗੇ।
ਫਿਰ ਦੋ ਦਿਨ ਦਾ ਟਾਈਮ ਦਿੱਤਾ ਗਿਆ ਜੀ?
ਪੰਜ ਦਿਨ ਦਾ ਟਾਈਮ ਆ ਜੀ, ਪੰਜ ਦਿਨ ਦਾ। ਮੈਂ ਡੀਆਈਸੀ ਸਾਹਿਬ ਨੂੰ ਕਹਿ ਕੇ ਆਇਆ ਕਿ ਪੰਜਾਂ ਦਿਨਾਂ ਦੇ ਵਿੱਚ ਵਿੱਚ ਸਾਨੂੰ ਬੰਦੇ ਜਿਹੜੇ ਆ ਉਹ ਕਲੀਅਰ ਕਰਕੇ ਦਿਓ, ਕਿੰਨਾ ਕਰਵਾਇਆ ਤੇ ਕਿੰਨਾ ਨੇ ਕੀਤਾ। ਜੇ ਨਹੀਂ ਹੋਊਗਾ ਤੇ ਫਿਰ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਕਲੀਅਰ ਕਰਾਵਾਂਗੇ।
ਮਾੜੀ ਗੱਲ ਹੈ, ਜਿਹੜੇ ਸ਼ਰਾਰਤੀ ਅਨਸਰ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਜਿਹੜੀਆਂ ਵੀ ਵਾਰਦਾਤਾਂ ਕਰਦੇ ਆ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਉਣਾ ਚਾਹੀਦਾ।
ਇਹ ਕਿਸ ਤਰ੍ਹਾਂ ਗਿਣਦੇ ਹੋ ਕਿ ਜਿਸ ਤਰ੍ਹਾਂ ਇਹਦੇ ਉੱਤੇ ਹਮਲਾ ਹੋਇਆ?
ਬਹੁਤ ਮਾੜੀ ਗੱਲ ਹੈ। ਇਸ ਤਰ੍ਹਾਂ ਪਹਿਲਾਂ ਪਿੰਡ ਦਾ ਮਾਹੌਲ ਬਹੁਤ ਵਧੀਆ ਸੀਗਾ, ਇਦਾਂ ਦੇ ਜਦੋਂ ਇੰਸੀਡੈਂਟ ਹੁੰਦੇ ਆ ਫਿਰ ਲੋਕ ਡਰਦੇ ਆ ਤੇ ਮਾਹੌਲ ਖਰਾਬ ਹੁੰਦੇ ਆ।
ਕਿੱਦਾਂ? ਇਹ ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈ ਤੁਹਾਡੇ ਸਰਪੰਚ ਸਾਹਿਬ ਪਿੰਡ?
ਮਾਹੌਲ ਜਿਹੜਾ ਸਹਿਮਿਆ ਹੋਇਆ।
ਤੇ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਪੁਲਿਸ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਜਿਹੜੇ ਆ ਬੰਦੇ ਟਰੇਸ ਕਰਕੇ ਸਾਹਮਣੇ ਆਉਣੇ ਚਾਹੀਦੇ ਆ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਮੈਂ ਸਤਪਾਲ ਸਿੰਘ, ਐਕਸ ਸਰਪੰਚ ਔਲਖ ਕਲਾਂ।
ਜੀ, ਕਿਸ ਤਰ੍ਹਾਂ ਗੋਲੀਆਂ ਚੱਲੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਗੋਲੀਆਂ ਜਿਹੜੀਆਂ ਵਾ, ਇਹ ਤੀਜੀ ਘਟਨਾ ਵਾ ਇੱਥੇ ਸਾਡੇ। ਇਸ ਤੋਂ ਪਹਿਲਾਂ ਵੀ ਦੋ ਵਾਰੀ ਇੱਥੇ ਫਾਇਰਿੰਗ ਕਰਕੇ ਜਾਂਦੇ ਰਹੇ ਆ, ਸਾਨੂੰ ਕੋਈ ਅਜੇ ਤੱਕ ਨਿਆਂ ਨਹੀਂ ਮਿਲਿਆ। ਉਹਨਾਂ ਬਾਰੇ ਵੀ ਇੱਥੇ ਪੁਲਿਸ ਨੂੰ ਇਨਫੋਰਮ ਕਰਦੇ ਰਹੇ ਆ, ਪਰ ਪੁਲਿਸ ਕਹਿੰਦੀ ਰਹੀ ਕਿਹੜੀਆਂ ਤੁਹਾਡੇ ਵੱਜੀਆਂ ਵਾ। ਜਦੋਂ ਬੰਦਾ ਮਰੂਗਾ ਉਦੋਂ ਹੀ ਪਤਾ ਲੱਗਣਾ ਵੀ ਇਹ ਵੱਜ ਗਈਆਂ ਤੇ ਮਰ ਗਿਆ, ਤੇ ਹੁਣ ਇਹ ਤੇ ਕਾਰਵਾਈ ਕਰਨੀ ਆ।
ਇਹ ਕਿਹੜੇ ਪੁਲਿਸ ਮੁਲਾਜ਼ਮ ਨੇ ਕਿਹਾ ਜੀ?
ਇਹ ਉਦੋਂ ਹੈਗਾ ਸੀ ਵਿਜੇ ਕੁਮਾਰ, ਉਹਨੇ ਸਾਨੂੰ ਕਿਹਾ ਸੀ ਵੀ ਇਹ ਤੁਹਾਡਾ ਕਿਹੜਾ ਕੋਈ ਬੰਦਾ ਮਰ ਗਿਆ। ਬੰਦਾ ਮਰੂਗਾ ਤੇ ਫੇਰ ਹੀ ਉਹਦੇ ਬਾਰੇ ਆਪਾਂ ਦੱਸ ਸਕਦੇ ਹਾਂ ਵੀ ਸਾਡਾ ਬੰਦਾ ਮਰ ਗਿਆ ਤੇ ਹੁਣ ਇਹਦੇ ਬਾਰੇ ਤੁਸੀਂ ਜਿਹੜਾ ਵਾ ਆਪਣਾ ਕਾਰਵਾਈ ਕਰੋ। ਉਹ ਮਤਲਬ ਸਾਨੂੰ ਝੂਠਿਆਂ ਕਰਦੇ ਵੀ ਤੁਸੀਂ ਝੂਠ ਬੋਲਦੇ ਜੇ, ਤੁਹਾਡੇ ਕਿਹੜੀ ਕੋਈ ਗੋਲੀ ਵੱਜੀ ਆ। ਤੇ ਗੋਲੀਆਂ ਹੁਣ ਸਿੱਧੀਆਂ ਨਿਸ਼ਾਨ ਦਿਖਣ ਡਏ ਆ, ਗੋਲੀਆਂ ਵੱਜੀਆਂ ਇੱਥੇ। ਉਹ ਟਿੱਪਰ ਮਿੱਟੀ ਦਾ ਆਉਣ ਡਿਆ ਸੀ, ਉਹ ਟਿੱਪਰ ਵਾਲੇ ਨੇ ਕਿਹਾ ਇਹ ਮੇਰੇ ਤੇ, ਮੈਂ ਮੈਂ ਸੋਚਿਆ ਮੇਰੇ ਤੇ ਫਾਇਰਿੰਗ ਕਰਨ ਲੱਗੇ ਆ। ਉਹ ਟਿੱਪਰ ਵਾਲੇ ਨੇ ਵੀ ਸਾਨੂੰ ਇੱਥੇ ਦੱਸ ਕੇ ਗਿਆ ਪੂਰਾ ਤਰੀਕੇ ਦੇ ਨਾਲ ਵੀ ਉਹ ਤਾਂ ਮੈਨੂੰ ਐ ਡਰ ਪੈ ਗਿਆ ਵੀ ਜਿੱਦਾਂ ਮੈਨੂੰ ਘੇਰ ਲਿਆ ਇਹਨਾਂ ਨੇ। ਤੇ ਉਹ ਮਤਲਬ ਇਹ ਕੋਈ ਤੀਜਾ ਚਾਂਸ ਹੋ ਗਿਆ ਵਾ। ਤੇ ਬੰਦੇ ਜਿਹੜੇ ਆ ਉਹ ਟਰੇਸ ਪੁਲਿਸ ਨੂੰ ਤੇ ਹੋ ਗਏ ਆ, ਪੁਲਿਸ ਹੁਣ ਸਾਹਮਣੇ ਲਿਆਉਣ ਦੀ ਗੱਲ ਆ ਉਹਨਾਂ ਦੀ।
ਜੇ ਪੁਲਿਸ ਨਹੀਂ ਕਾਰਵਾਈ ਕਰਦੀ, ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਜੋ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਵਾ ਵੀ ਪੰਜ ਦਿਨ ਤੱਕ ਅਸੀਂ ਵੇਟ ਕਰਾਂਗੇ ਤੇ ਉਹਦੇ ਨਾਲ ਅਸੀਂ ਸਾਥ ਦੇਵਾਂਗੇ, ਤੇ ਬਿਲਕੁਲ ਅਸੀਂ ਉਹ ਧਰਨਾ ਜਿਹੜਾ ਵਾ ਉਹ ਨ- ਸ਼ਾਂਤਮਈ ਤਰੀਕੇ ਨਾਲ ਲਾ ਕੇ ਪ੍ਰਸ਼ਾਸਨ ਨੂੰ ਜਿਹੜੀ ਆ ਮੰਗ ਕਰਾਂਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਕੁਲਵਿੰਦਰ ਕੌਰ।
ਕੀ ਦੇਖਿਆ ਜਿਸ ਤਰ੍ਹਾਂ ਰਾਤ ਗੋਲੀਆਂ ਚੱਲੀਆਂ?
ਮੇਰੀ ਮੰਜੀ ਬਾਹਰ ਹੁੰਦੀ ਆ।
ਜੀ।
ਇਹ ਦੋ ਫੈਲ ਹੋਏ ਆ ਤੇ ਮੈਂ ਭੱਜ ਕੇ ਕੋਠੇ ਚੜ੍ਹੀ ਆਂ।
ਹੂੰ।
ਫਿਰ ਤਿੰਨ ਹੋ ਗਏ।
ਫਿਰ ਕੋਈ ਦਿਖਿਆ ਨਹੀਂ, ਮੈਂ ਚੱਲ ਫਿਰ ਗਈ।
ਪਤਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਵੀਰ ਨੂੰ?
ਹਾਂ ਹਾਂ, ਫਿਰ ਇੱਥੇ ਆ ਗਏ ਅਸੀਂ, ਇਕੱਠੇ ਹੋ ਗਏ।
ਕੀ ਮੰਗ ਹੈ ਤੁਹਾਨੂੰ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ ਪਿੰਡ ਵਿੱਚ?
ਮੰਗ ਬਣਾਏ ਹੁਣ ਮੁੰਡੇ ਖੁੰਡੇ ਆ, ਕੀ ਕਿੱਥੇ ਜਾਣ, ਮੈਨੂੰ ਦੱਸ ਦੇ ਕੀ ਕਰਨ, ਕਿੱਥੇ ਜਾਈਏ? ਡਰ ਨਾ ਜਿਵੇਂ ਸਾਡਾ ਬੂਹਾ ਭੱਜ ਗਿਆ ਸੀ ਉਦੋਂ ਦਾ ਸੀ ਨਹੀਂ ਵੱਢ ਕੇ ਚਲ ਗਏ ਦਾਤ ਸਾਰਾ ਵੱਢ।
ਸਾਰਾ ਮਾਰ ਪੁਲਿਸ ਮੁਲਾਜ਼ਮ ਕੁਛ ਨਹੀਂ ਕਰ ਰਹੇ?
ਵੇਖ ਕੇ ਪੁਲਿਸ ਚਲ ਗਈ, ਕੋਈ ਗੱਲ ਨਹੀਂ।
ਇਨਸਾਫ ਮਿਲਣਾ ਚਾਹੀਦਾ ਮੁੰਡੇ ਨੂੰ।
ਹਾਂ, ਮਿਲਣਾ ਚਾਹੀਦਾ ਪਰ।
ਸੁਰਜੀਤ ਸਿੰਘ, ਪਿੰਡ ਔਲਖ ਕਲਾਂ, ਮੌਜੂਦਾ ਸਰਪੰਚ ਹਾਂ ਜੀ ਆਮ ਆਦਮੀ ਪਾਰਟੀ।
ਤੇ ਸਰ, ਦੂਸਰੇ ਪਿੰਡ ਤੋਂ ਗੋਲੀ ਚੱਲੀ, ਪੰਜ ਫਾਇਰ ਹੋਏ ਆ ਤੇ ਦੋਸ਼ੀ ਵੱਲੋਂ ਤੁਹਾਡੇ ਉੱਤੇ ਕਲੇਮ ਲਾਇਆ ਗਿਆ ਤੇ ਤੁਸੀਂ ਮੇਰੇ ਤੇ ਹਮਲਾ ਕਰਾਇਆ, ਕੀ ਕਹਿਣਾ ਚਾਹੋਗੇ?
ਅਸੀਂ ਕੋਈ ਹਮਲਾ ਮੈਂ ਤਾਂ ਕੋਈ ਵੀ ਨਹੀਂ ਕਰਵਾਇਆ ਜੀ, ਨਾ ਮੈਨੂੰ ਪਤਾ ਇਸ ਚੀਜ਼ ਬਾਰੇ। ਮੈਨੂੰ ਤਾਂ ਦੁਪਹਿਰੇ ਪਤਾ ਲੱਗਿਆ ਗਿਆਰਾਂ ਵਜੇ ਨਾਲ। ਬਾਕੀ ਜ਼ਰੂਰ ਇਹਨਾਂ ਦਾ ਗਰਾਊਂਡ ਦਾ ਮਸਲਾ ਹੈਗਾ, ਗਰਾਊਂਡ ਦੇ ਉੱਤੇ ਕਬਜ਼ਾ ਕੀਤਾ ਇਹਨਾਂ ਨੇ, ਉਹ ਕਬਜ਼ੇ ਦੀ ਰੰਜਿਸ਼ ਦਾ ਕਰਕੇ ਇਹਨਾਂ ਨੇ ਮੇਰਾ ਨਾਂ ਲਾਇਆ ਵਾ। ਹੋਰ ਮੇਰਾ ਕੋਈ ਪੁਰਾਣੇ ਨਾਲ ਹੈ ਹੀ ਕੁਛ ਨਹੀਂ ਗਾ ਜੀ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਜੋ ਇਹਨਾਂ ਦੇ ਨਾਲ ਹੋਇਆ, ਉਹਦਾ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਸਰਕਾਰ ਵਾ ਜੀ ਆਮ ਆਦਮੀ ਪਾਰਟੀ ਦਾ, ਮੈਂ ਸਰਪੰਚ ਹਾਂ। ਚਾਹੀਦਾ ਵੀ ਮੈਂ ਤਾਂ ਭਗਵੰਤ ਮਾਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਦਾ ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹਨਾਂ
ਦੁੱਧ ਦਾ ਪਾਣੀ ਹੋਣਾ ਚਾਹੀਦਾ।
ਨੂੰ। ਬਿਲਕੁਲ ਜੀ, ਬਿਲਕੁਲ।
ਇਹ ਜੀ ਸਾਨੂੰ ਰਾਤ ਸੂਚਨਾ ਮਿਲੀ ਸੀ, ਸਰਬਜੀਤ ਸਿੰਘ ਸਾਨੂੰ ਸਤਨਾਮ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਆ ਤੇ ਉਹਦੇ ਸਬੰਧ ਵਿੱਚ ਆਪਾਂ ਸਵੇਰੇ ਗਏ ਸੀ ਮੌਕੇ ਤੇ। ਉੱਥੋਂ ਇੱਕ ਖੋਲ ਬਾਰਾਂ ਬੋਰ ਦਾ ਮਿਲਿਆ, ਇੱਕ ਕਾਲੇ ਰੰਗ ਦੀ ਟੋਪੀ ਮਿਲੀ ਹੈ ਤੇ ਸਰਬਜੀਤ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਲਿਆ ਆਪਾਂ ਨਾਮਲੂਮ ਵਿਅਕਤੀਆਂ ਦੇ। ਉਹਨਾਂ ਦੀ ਤਫਤੀਸ਼ ਇਨਵੈਸਟੀਗੇਸ਼ਨ ਚੱਲ ਰਹੀ ਆ। ਜਲਦੀ ਤੋਂ ਜਲਦੀ ਜਿਹੜੇ ਵੀ ਦੋਸ਼ੀਆਂ ਨੇ ਉੱਤੇ ਗੋਲੀ ਚਲਾਈ ਆ, ਉਹਨਾਂ ਨੂੰ ਆਪ ਦੇ ਸਾਹਮਣੇ ਲਿਆਂਦਾ ਜਾਏਗਾ।
ਲੱਗਦਾ ਕਿ ਇਹਨਾਂ ਦੀ ਕੋਈ ਪਿਛਲੀ ਕੋਈ ਚੱਲਦੀ ਪਈ ਹੈ ਜਾਂ ਮਤਲਬ?
ਉਹ ਜੀ ਇਹ ਪਿੰਡ ਔਲਖ ਕਲਾਂ ਦੇ ਨਾਲ ਇਹਨਾਂ ਦਾ ਚੱਲਦਾ ਆ, ਪੰਚਾਇਤ ਦੀ ਜ਼ਮੀਨ ਦਾ ਝਗੜਾ ਇਹਨਾਂ ਦਾ, ਪਲੇ ਗਰਾਊਂਡ ਦਾ ਝਗੜਾ ਆ। ਡੀਡੀਪੀਓ ਸਾਹਿਬ ਦੇ ਇਹਨਾਂ ਦਾ ਕੇਸ ਲੰਮਤ ਪਿਆ, ਇਹਨਾਂ ਦੇ ਚੱਲਦਾ ਪਿਆ ਮਤਲਬ।
ਤੇ ਕਿੰਨੇ ਦਿਨਾਂ ਚ ਆਪਣਾ ਹੋ ਜਾਵੇਗਾ ਜੀ ਦੋਸ਼ੀ ਬੜੇ ਦਾ?
ਜਲਦੀ ਤੋਂ ਜਲਦੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਜਲਦੀ ਜਲਦੀ ਤੁਹਾਡੇ ਸਾਹਮਣੇ ਅਸਲੀ ਤੱਥ ਸਾਹਮਣੇ ਲਿਆ ਦਾਂਗੇ।